ਸੈਮੀਨਾਰ ਨੂੰ ਲੈ ਕੇ ਕੀ ਅਵੇਅਰਨੈਸ ਦੇ ਰਹੇ ਹੋ ਤੁਸੀਂ?
ਅੱਜ ਦਾ ਦਿਨ ਜੀ ਜਿੱਦਾਂ ਵਰਲਡ ਐਂਟੀ ਡਰੱਗ ਡੇ ਮਨਾਇਆ ਜਾਂਦਾ ਹੈ ਛੱਬੀ ਜੂਨ ਸਾਰੀ ਦੁਨੀਆ ਦੇ ਵਿੱਚ, ਔਰ ਇਸ ਦਿਨ ਦੇ ਵਿੱਚ ਆਪ ਸਭ ਨੇ ਮਿਲ ਕੇ ਬਹੁਤ ਸ਼ਾਨਦਾਰ ਇੱਕ ਸੈਮੀਨਾਰ ਸ਼ਾਮ ਦੇ ਸਮੇਂ ਪਿੰਡ ਦਬੂਰੀ ਵਿਖੇ ਆਯੋਜਿਤ ਕੀਤਾ, ਔਰ ਜਿਹਦੇ 'ਚ ਹਰੇਕ ਉਮਰ ਦਾ ਜਿਹੜਾ ਬਾਸ਼ਿੰਦਾ ਉਹਨੇ ਭਾਗ ਲਿਆ। ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਮਾਵਾਂ ਨੇ, ਭੈਣਾਂ ਨੇ, ਸਾਰਿਆਂ ਨੇ ਭਾਗ ਲਿਆ ਔਰ ਆਪਣਾ ਵੱਧ ਚੜ੍ਹ ਕੇ ਹਿੱਸਾ ਦਿੱਤਾ, ਯੋਗਦਾਨ ਦਿੱਤਾ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਦਿਨ ਦੇ ਪ੍ਰਤੱਖ ਹੋ ਕੇ ਬਿਨਾਂ ਕਿਸੇ ਲੋਕ ਲਾਜ ਦੇ ਦੋ ਸਾਡੇ ਵੀਰ ਐਸੇ ਸਾਹਮਣੇ ਆਏ ਜਿਨ੍ਹਾਂ ਨੇ ਮੰਨਿਆ ਕਿ ਮੈਂ ਨਸ਼ੇ ਦੀ ਦਲਦਲ 'ਚ ਪੈ ਗਿਆ ਸੀਗਾ, ਪਰ ਹੁਣ ਮੈਂ ਨਸ਼ੇ ਦੀ ਦਲਦਲ 'ਚੋਂ ਬਾਹਰ ਆ ਗਿਆ। ਉਹ ਇੱਕ ਐਗਜ਼ਾਮਪਲ, ਇੱਕ ਮਿਸਾਲ ਕਾਇਮ ਕੀਤੀ ਹੈ ਬਾਕੀਆਂ ਵਾਸਤੇ ਵੀ ਕਿ ਅਸੀਂ ਵੀ ਨਸ਼ੇ ਦੀ ਦਲਦਲ 'ਚੋਂ ਬਾਹਰ ਆ ਸਕਦੇ ਹਾਂ।
ਸਰ, ਹਮੇਸ਼ਾ ਨਾ ਛੋਟੇ ਛੋਟੇ ਜਿਹੜੇ ਸ਼ਿਕਾਇਤ ਰਹਿੰਦੀ ਹੈ ਕਿ ਜਿਹੜੇ ਇਹ ਤੁਹਾਨੂੰ ਦੱਸਦੇ ਨੇ ਪੰਜਾਬ ਪੁਲਿਸ ਨੂੰ, ਉਹ ਡਰਦੇ ਰਹਿੰਦੇ ਨੇ ਕਿਤੇ ਨਾ ਕਿਤੇ, ਉਹਨਾਂ ਨੂੰ ਕੀ ਮੈਸੇਜ ਹੈਗਾ?
ਦੇਖੋ, ਕੋਈ ਵੀ ਜਿਹੜੀ ਹੈ ਸ਼ਿਕਾਇਤ ਹੈ ਜ਼ਰੂਰ ਕਰੋ, ਡਰਨ ਦੀ ਲੋੜ ਨਹੀਂ। ਮੈਂ ਤੇ ਪਹਿਲਾਂ ਵੀ ਕਿਹਾ ਵੀ ਬੋਲੋ, ਬੋਲਣਾ ਤੋਂ ਬਿਨਾਂ ਨਹੀਂ ਗੱਲ ਬਣਨੀ। ਆਪਾਂ ਬੋਲੀਏ, ਗਲਤ ਦੇ ਖਿਲਾਫ ਬੋਲੀਏ, ਸੱਚ ਦੇ ਹੱਕ ਦੇ ਵਿੱਚ ਬੋਲੀਏ। ਤੇ ਕੋਈ ਵੀ ਸ਼ਿਕਾਇਤ ਹੁੰਦੀ ਹੈ ਕਿਸੇ ਬਾਰੇ ਵੀ ਸਾਨੂੰ ਦੱਸੋ। ਸਾਡੇ ਕੋਲ ਇੱਥੇ ਪਿੰਡ ਲੈਵਲ ਤੇ ਬਹੁਤ ਘੱਟ ਛੋਟੇ ਲੈਵਲ ਦਾ ਹੈਗਾ, ਪਰ ਅਸੀਂ nip the evil in the bud ਉਸ ਪਾਲਿਸੀ ਨੂੰ ਮੰਨਦੇ ਹਾਂ ਕਿ ਬੁਰਾਈ ਨੂੰ ਜੜ੍ਹ ਤੋਂ ਹੀ, ਸ਼ੁਰੂ ਤੋਂ ਹੀ ਖਤਮ ਕਰ ਦੇਣਾ ਚਾਹੀਦਾ, ਉਹਨੂੰ ਪਨਪਣ ਦਾ ਮੌਕਾ ਨਹੀਂ ਦੇਣਾ ਚਾਹੀਦਾ। ਇਸ ਅਸੂਲ ਤੇ ਪੰਜਾਬ ਪੁਲਿਸ ਚੱਲਦੀ ਹੈ ਔਰ ਇਸ ਅਸੂਲ ਤੇ ਹੀ ਅਸੀਂ ਕੰਮ ਕਰ ਰਹੇ ਹਾਂ। ਕੋਈ ਵੀ ਤੁਹਾਨੂੰ ਕੋਈ ਸ਼ਿਕਾਇਤ ਹੁੰਦੀ ਹੈ ਜ਼ਰੂਰ ਸਾਡੇ ਧਿਆਨ 'ਚ ਲਿਆਓ। ਇਸ ਤੋਂ ਇਲਾਵਾ ਤੁਹਾਡੇ ਪਿੰਡ ਦੇ ਵਿੱਚ ਕੋਈ ਬਾਹਰਲਾ ਅਨਸਰ, ਕੋਈ ਅਜਨਬੀ ਬੰਦਾ ਅਗਰ ਆਉਂਦਾ ਹੈ, ਉਹਦੇ ਬਾਰੇ ਵੀ ਜ਼ਰੂਰ ਸਾਨੂੰ ਇਤਲਾਹ ਦਿਓ।
Thank you sir. Sir, ਇਹ ਬਾਰਡਰ ਏਰੀਆ ਤੇ ਤੁਹਾਡੀ ਕੀ ਮੁਸਤੈਦੀ ਰਹਿੰਦੀ ਹੈ ਕਿ ਆਮ ਡਰੋਨ ਵਗੈਰਾ ਜਿਹੜੇ ਨੇ ਇੱਥੋਂ ਨਿਕਲਦੇ ਰਹਿੰਦੇ ਪਾਕਿਸਤਾਨ ਤੋਂ, ਤੇ ਆਪ ਜੀ ਦਾ ਕੀ ਐਕਸ਼ਨ ਰਹਿੰਦਾ ਸਰ?
ਸਾਡੀ ਪ੍ਰਾਇੋਰਟੀ ਇਹੋ ਹੁੰਦੀ ਹੈ ਵੀ ਅਸੀਂ ਜਿਹੜੀ ਹੈ ਰਾਤ ਨੂੰ ਗਸ਼ਤਾਂ ਕਰੋ, ਦਿਨੇ ਗਸ਼ਤਾਂ ਕਰੀਏ, ਜਿਹੜਾ ਕੋਈ ਬਾਹਰ ਦਾ ਨਾ ਕੀ ਆਂਦਾ ਵਾ ਕੋਈ, ਉਹਨੂੰ ਚੈੱਕ ਕਰੀਏ ਤੇ ਪਿੰਡ ਵਾਲਿਆਂ ਨੂੰ ਵੀ ਅਵੇਅਰ ਕਰੀਦਾ ਹੁੰਦਾ ਵਾ। ਅਸੀਂ ਪਿੰਡ ਦੇ ਵਿੱਚ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ ਨੇ, ਉਹ ਬੜੇ ਮੁਸਤੈਦੀ ਨਾਲ ਕੰਮ ਕਰਦੇ ਨੇ। ਜਦੋਂ ਕੋਈ ਬਾਹਰਲਾ ਬੰਦਾ ਆਉਂਦਾ ਵਾ, ਉਹ ਵੀ ਉਹਦੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਨੇ ਤੇ ਅਸੀਂ ਉਹਦੇ ਉਹਦੇ ਅਗੇਂਸਟ ਕਾਰਵਾਈ ਕਰਦੇ ਹਾਂ। ਇਸ ਕਰਕੇ ਮਤਲਬ ਕੀ ਹੈ, ਅਸੀਂ ਜੋ ਦਾ ਚਾਰਜ ਲਿੱਤਾ ਵਾ ਤੇ ਇੱਥੋਂ ਡਰੋਨ ਐਕਟੀਵਿਟੀਆਂ ਬਹੁਤ ਕਾਫੀ ਘੱਟ ਹੋਈਆਂ ਵਾ, ਤੇ ਇਸ ਕਰਕੇ ਅਸੀਂ ਜਿਹੜੀ ਲਗਾਤਾਰ ਹੈ ਸਾਡਾ ਸਰਚ ਅਭਿਆਨ, ਸਾਡੀ ਚੈਕਿੰਗ ਵਗੈਰਾ, ਨਾਕੇ ਵਗੈਰਾ, ਉਹ ਚੱਲਦੇ ਰਹਿੰਦੇ ਨੇ।
ਸਰ, ਜਿਹੜੇ ਨੌਜਵਾਨ ਵੀਰ ਜਿਹਦਾ ਨਸ਼ਾ ਤੁਸੀਂ ਅੱਜ ਵੀ ਛਡਾਇਆ, ਜਿਹੜੇ ਛੱਡਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਸੁਨੇਹਾ, ਕੀ ਅਪੀਲ ਹੈਗੀ ਹੈ?
ਉਹਨਾਂ ਨੂੰ ਛੱਡਣਾ ਚਾਹੁੰ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ, ਸਾਡੀ ਉਹਨਾਂ ਨੂੰ ਅਪੀਲ ਆ ਵੀ ਅਸੀਂ ਉਹਨਾਂ ਨੂੰ ਸਮਾਜ ਦੇ ਇੱਕ ਵਧੀਆ ਮਾਹੌਲ ਦੇਵਾਂਗੇ। ਅਸੀਂ ਉਹਨਾਂ ਨੂੰ ਐਜ਼ ਏ ਭਰਾ, ਛੋਟੇ ਭਰਾ ਉਹਨਾਂ ਨੂੰ ਡੀਲ ਕਰਾਂਗੇ, ਪਿੰਡ ਦੇ ਵਿੱਚ ਉਹਨਾਂ ਦੀ ਇੱਜ਼ਤ ਬਣਾਵਾਂਗੇ। ਉਹ ਜੇ ਨਿਰਾਸ਼ ਹੋ ਚੁੱਕੇ ਨੇ ਤੇ ਉਹਨਾਂ ਦੇ ਮਨ ਦੇ ਵਿੱਚ ਫਿਰ ਦੁਬਾਰਾ ਜੀਣ ਦੀ ਪਾਵਰ ਕਰਾਂਗੇ, ਉਹਨਾਂ ਦੇ ਪਰਿਵਾਰ ਦੇ ਨਾਲ ਮਿਲਾਂਗੇ, ਪਰਿਵਾਰ ਦੇ ਨਾਲ ਉਹਨਾਂ ਨੂੰ ਕਰਾਂਗੇ ਵੀ ਹਾਂ, ਤੁਹਾਡੇ ਸਹਿਯੋਗ ਦੇ ਨਾਲ ਇਹ ਜਿਹੜਾ ਨਸ਼ਾ ਨਹੀਂ ਛੱਡ ਸਕਦੇ, ਕਿਉਂਕਿ ਜਿੰਨੀ ਦੇਰ ਤੱਕ ਉਹ ਉਹਦੇ ਵਿੱਚ ਦੁਬਾਰਾ ਰੀ ਕੌਨਫੀਡੈਂਸ ਨਾ ਭਰਿਆ ਜਾਵੇ, ਇਸ ਕਰਕੇ ਉਹ ਛੱਡ ਨਹੀਂ ਸਕਦਾ। ਇਸੇ ਕਰਕੇ ਮੈਂ ਇਹ ਖਾਸ ਕਰਕੇ ਇਸ ਪਿੰਡ ਦੇ ਵਿੱਚ ਪ੍ਰੋਗਰਾਮ ਰੱਖਿਆ ਵੀ ਇੱਥੋਂ ਦੇ ਦੋ ਮੁੰਡਿਆਂ ਨੇ, ਜਿਹੜੇ ਲੜਕਿਆਂ ਨੇ ਬੜੀ ਹਿੰਮਤ ਨਾਲ, ਬੜੇ ਯੋਧ ਨਾਲ ਇਹਨੂੰ ਛੱਡਿਆ ਵਾ। ਅਸੀਂ ਉਹਦੀ ਪ੍ਰੇਰਨਾ ਕਰਦੇ ਨੇ ਤੇ ਅਸੀਂ ਉਹਨਾਂ ਨੂੰ ਜਿਹੜਾ ਆਪਣੇ ਐਸਐਸਪੀ ਸਾਹਿਬ ਕੋਲ ਵੀ ਇਨਾਮ ਦਵਾਵਾਂਗੇ ਤੇ ਜਿਹੜਾ ਪੰਜਾਬ ਲੈਵਲ ਤੇ ਵੀ ਆ, ਉਹਨਾਂ ਨੂੰ ਜੇ ਕੋਈ ਅ, ਸਾਡੀ ਐਫਰਟ ਦੇ ਨਾਲ ਕੁਝ ਹੋਇਆ ਤੇ ਉਹਨਾਂ ਨੂੰ ਕਰਵਾਵਾਂਗੇ।
ਸੋ ਤੁਸੀਂ ਦੇਖ ਸੀ PUKAAR ਟੀਵੀ, ਕੈਮਰਾਮੈਨ ਗੁਰਪ੍ਰੀਤ ਟੋਨੀ, ਗੁਰਦਾਸਪੁਰ ਤੋਂ, ਪੁਕਾਰ ਆਪਣਿਆਂ ਦੀ ਆਪਣਿਆਂ ਲਈ।